ਅੱਜ ਗੁਰੂ ਪੂਰਨਿਮਾ ਦੇ ਮੌਕੇ ਅਗਰਵਾਲ ਧਰਮਸ਼ਾਲਾ ਵਿਖੇ ਸ਼੍ਰੀ ਜਗਦੰਬਾ ਆਸ਼ਰਮ ਦੀ ਸਮੂਹ ਸੰਗਤ ਦੇ ਵੱਲੋਂ ਗੁਰੂ ਪੂਰਨਿਮਾ ਦਾ ਉਤਸਵ ਮਨਾਇਆ ਗਿਆ, ਜਿੱਥੇ ਪਰਮਹੰਸ ਸਵਾਮੀ ਸ਼੍ਰੀ ਬ੍ਰਹਮਦੇਵ ਜੀ ਮਹਾਰਾਜ ਦਾ ਸੰਗਤਾਂ ਨੇ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਤੇ ਭਾਰਤ ਵਿਕਾਸ ਪਰਿਸ਼ਦ ਦੇ ਪ੍ਰਧਾਨ ਰਜਿੰਦਰ ਗੁਪਤਾ ਦੀ ਅਗਵਾਈ ਦੇ ਵਿੱਚ ਤੁਲਸੀ ਵੰਡ ਸਮਾਰੋਹ ਵੀ ਕਰਵਾਇਆ ਗਿਆ। ਉਹਨਾਂ ਸਮੂਹ ਸ਼ਹਿਰ ਵਾਸੀਆਂ ਨੂੰ ਗੁਰੂ ਪੂਰਨਿਮਾ ਦੀਆਂ ਵਧਾਈਆਂ ਦਿੱਤੀਆਂ ਅਤੇ ਗੁਰੂ ਪੂਰਨਿਮਾ ਦੇ ਮੌਕੇ ਸ਼ਸ਼ੀ ਭੂਸ਼ਣ ਮੰਗਤ ਮਵੀ ਅਤੇ ਭਾਰਤ ਵਿਕਾਸ ਪਰਿਸ਼ਦ ਦੇ ਪ੍ਰਧਾਨ ਰਜਿੰਦਰ ਗੁਪਤਾ ਨੇ ਕਿਹਾ ਕਿ ਹਾੜੀ ਦੇ ਮਹੀਨੇ ਪੁੰਨਿਆ ਦੀ ਤਿਥੀ ਨੂੰ ਗੁਰੂ ਪੂਰਨਿਮਾ ਦਾ ਪਵਿੱਤਰ ਦਿਹਾੜਾ ਹੁੰਦਾ ਹੈ ਅਤੇ ਇਹ ਦਿਨ ਗੁਰੂਆਂ ਨੂੰ ਸਮਰਪਿਤ ਹੈ। ਉਹਨਾਂ ਆਖਿਆ ਕਿ ਭਾਰਤੀ ਸੰਸਕ੍ਰਿਤੀ ਦੇ ਵਿੱਚ ਗੁਰੂਆਂ ਨੂੰ ਭਗਵਾਨ ਤੋਂ ਵੀ ਉੱਚਾ ਦਰਜਾ ਦਿੱਤਾ ਜਾਂਦਾ ਹੈ, ਕਿਉਂਕਿ ਗੁਰੂ ਹੀ ਸ਼ਿਸ਼ ਨੂੰ ਗਿਆਨ ਦਾ ਮਾਰਗ ਦਿਖਾਉਂਦੇ ਨੇ ਅਤੇ ਉਹਨਾਂ ਨੂੰ ਅਗਿਆਨਤਾ ਦੇ ਹਨੇਰੇ ਦੇ ਵਿੱਚੋਂ ਕੱਢ ਕੇ ਪ੍ਰਕਾਸ਼ ਵੱਲ ਲੈ ਕੇ ਜਾਂਦੇ ਨੇ। ਇਸ ਮੌਕੇ ਤੇ ਸ਼੍ਰੀ ਜਗਦੰਬਾ ਆਸ਼ਰਮ ਦੇ ਵੱਲੋਂ ਆਈਆਂ ਸੰਗਤਾਂ ਦੇ ਲਈ ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ ਅਤੇ ਭਜਨ ਗਾਇਨ ਪਵੀ ਸੁਖੀਜਾ ਦੇ ਵੱਲੋਂ ਮਧੁਰ ਭਜਨ ਗਾਏ ਗਏ।
ਸਾਡੇ ਸਮਾਣੇ ਦੀ print media, digital media, social media, ਸਾਡੇ ਜਿੰਨੇ ਵੀ ਜਿੰਨੀ ਪੱਤਰਕਾਰ ਵੀਰ ਨੇ ਸੋਸ਼ਲ ਮੀਡੀਆ ਦੇ, ਪ੍ਰਿੰਟ ਮੀਡੀਆ ਦੇ, ਉਹਨਾਂ ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਉਹ ਹਰ ਸਮੇਂ ਸਾਡੇ ਜਗਦੰਬਾ ਆਸ਼ਰਮ ਨਾਲ ਮਹਾਰਾਜ ਸ਼੍ਰੀ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਉਹਨਾਂ ਦੇ ਨਾਲ ਹਰ ਖਬਰ, ਹਰ ਵੀਡੀਓ ਨੂੰ, ਹਰ ਉਸ ਨੂੰ ਜਾਣੀ ਜਨ ਜਨ ਚ ਪਹੁੰਚਾਉਂਦੇ ਨੇ ਤੇ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਜੈ ਸ਼੍ਰੀ ਰਾਮ।
ਦੇਖੋ, ਸੁਨੇਹਾ ਤਾਂ ਨਹੀਂ, ਮੇਰੀ ਤਾਂ ਇੱਕ ਅਪੀਲ ਹੀ ਹੈ। ਜਿਵੇਂ ਕਿ ਕਿਹਾ ਜਾਂਦਾ, ਪੰਜਾਬੀ ਦੀ ਕਹਾਵਤ ਹੈ, ਗੁਰੂ ਬਿਨਾ ਗਤ ਨਹੀਂ, ਸ਼ਾਹ ਬਿਨਾ ਪਤ ਨਹੀਂ। ਮਤਲਬ ਗੁਰੂ ਬਿਨਾ ਗਤੀ ਨਹੀਂ ਹੁੰਦੀ ਹੈਗੀ, ਕਿਉਂਕਿ ਦੇਖੋ, ਆਪਾਂ ਰਾਹ ਭਗਵਾਨ ਨੂੰ ਮੰਨਦੇ ਆ, ਮੰਨਣਾ ਕਿਵੇਂ ਹੈ, ਇਹ ਗੁਰੂ ਜੀ ਦੱਸਦੇ ਆ। ਰਾਹ ਜਿਹੜਾ ਮਤਲਬ ਮੋਕਸ਼ ਦਾ ਰਾਹ ਹੈ, ਉਹ ਗੁਰੂ ਜੀ ਦਿਖਾਉਂਦੇ ਆ। ਤਾਂ ਅਸੀਂ ਸਾਰੇ ਜਣੇ ਜਗਦੰਬਾ ਆਸ਼ਰਮ ਵੱਲੋਂ ਪਹਿਲਾਂ ਤਾਂ ਅੱਜ ਗੁਰੂ ਪੂਰਨਿਮਾ ਤੇ ਸਾਰਿਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ ਤੇ ਜਿੰਨੇ ਵੀ ਗੁਰੂ ਸਾਹਿਬਾਨ ਨੇ, ਉਹਨਾਂ ਦੇ ਚਰਨਾਂ ਦੇ ਵਿੱਚ ਸ਼ਤ ਨਮਨ ਕਰਦੇ ਆ ਤੇ ਅਰਦਾਸ ਕਰਦੇ ਆ ਕਿ ਜਿਹੜੇ ਇਹ ਸਾਡੀ ਦੁਨੀਆ, ਇਹਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ ਤੇ ਲੋਕਾਂ ਨੂੰ ਜਿਹੜੇ ਇਹਨਾਂ ਦੇ ਭਟਕੇ ਹੋਏ ਨੇ, ਉਹਨਾਂ ਨੂੰ ਰਾ- ਮ- ਉਹਨੂੰ ਮਾਰਗਦਰਸ਼ਕ ਬਣਨ ਸਾਡੇ ਜਿੰਨੇ ਵੀ ਗੁਰੂ ਸਾਹਿਬਾਨ ਨੇ।
ਸਮਾਣੇ ਦੇ ਲੋਕ ਆਉਂਦੇ।
ਭਾਰਤ ਵਿਕਾਸ ਪਰਿਸ਼ਦ ਸਮਾਣਾ ਵੱਲੋਂ ਹਰ ਸਾਲ ਵਾਤਾਵਰਣ ਨੂੰ ਸਵੱਛ ਰੱਖਣ ਲਈ, ਤਾਂ ਕਿ ਵਾਯੂਮੰਡਲ ਦੇ ਵਿੱਚ ਪ੍ਰਦੂਸ਼ਣ ਘੱਟ ਜੇ, ਉਹਨੂੰ ਮੁੱਖ ਰੱਖਦੇ ਹੋਏ ਅਸੀਂ ਪੂਰੇ ਹਿੰਦੁਸਤਾਨ ਦੇ ਵਿੱਚ, ਖਾਸ ਕਰਕੇ ਸਮਾਣਾ ਬ੍ਰਾਂਚ ਦੇ ਵਿੱਚ ਭਾਰਤ ਵਿਕਾਸ ਪਰਿਸ਼ਦ ਵੱਲੋਂ ਇੱਕੀ ਸੌ ਪਲਾਂਟਸ ਡਿਸਟ੍ਰੀਬਿਊਟ ਕਰਦੇ ਹਾਂ। ਹਰ ਮੰਦਿਰ ਦੇ ਵਿੱਚ, ਹਰ ਧਾਰਮਿਕ ਥਾਂ ਤੇ, ਹਰ ਧਰਮਸ਼ਾਲਾ ਵਿੱਚ, ਜਿੱਥੇ ਜਿੱਥੇ ਜਿੰਨੀ ਜਿੰਨੀ ਰਿਕੁਆਇਰਮੈਂਟ ਹੈ, ਉਸੇ ਉਪਲਕਸ਼ ਦੇ ਵਿੱਚ, ਉਸੇ ਕੜੀ ਦੇ ਅਧੀਨ ਅਸੀਂ ਅੱਜ ਇੱਥੇ ਸ੍ਰੀ ਜਗਦੰਬਾ ਆਸ਼ਰਮ ਪਟਿਆਲਾ ਵੱਲੋਂ ਜੋ ਇੱਥੇ ਗੁਰਪੁਰਨਿਆ ਦਾ ਪ੍ਰੋਗਰਾਮ ਹੈ, ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਗਿਆਰਾਂ ਸੌ ਪਲਾਂਟਸ ਵੰਡ ਰਹੇ ਹਾਂ। ਸਾਡੀ ਇੱਛਾ ਇਹੀ ਹੈ ਕਿ ਅਸੀਂ ਵਾਤਾਵਰਨ ਨੂੰ ਸਵੱਛ ਕਰ ਸਕੀਏ ਤਾਂ ਕਿ ਵਾਯੂ ਰਹਿਤ ਬਿਲਕੁਲ ਜਿਹੜੀ ਵਾਯੂ ਹੈਗੀ ਆ, ਉਹ ਪ੍ਰਦੂਸ਼ਿਤ ਰਹੇ ਹੋਊਗੀ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।